ਕਾਲੇ ਪਾਣੀਆਂ ਦਾ ਮੁੱਦਾ ਹੋਵੇ ਜਾਂ ਹੋਰ ਮੁੱਦੇ ਹੋਣ, ਕਹਿੰਦੇ ਉਸ ਦੇ ਉੱਪਰ ਜਿਹੜੇ ਨੇ ਬੋਲ ਨਹੀਂ ਰਹੇ।
ਤੈਨੂੰ ਤੈਨੂੰ ਕਿੱਦਾਂ ਪਤਾ ਵੀ ਨਹੀਂ ਬੋਲਦਾ? ਤੈਨੂੰ ਕਿੱਦਾਂ ਪਤਾ ਨਹੀਂ ਬੋਲਦੇ?
ਸਰ, ਕਿਉਂਕਿ ਕਹਿ ਰਹੇ ਨੇ ਲਗਾਤਾਰ ਸਵਾਲ, ਲਗਾਤਾਰ ਸਵਾਲ ਹੋ ਰਹੇ ਨੇ ਸਰ।
ਉਹ ਜਾਣ ਕਹਿਣ ਤੇ ਤੇਰੇ ਕਹਿਣ ਦੇ ਨਾਲ ਥੋੜਾ ਹੁੰਦਾ। ਚੱਲ ਹੋ ਜਾਣਾ, ਕੋਈ ਨਹੀਂ, ਸਵਾਲ ਬੰਦੇ ਤੇ ਹੁੰਦੇ ਆ।
ਉਹ ਦੇਖੋ ਸਵਾਲ ਵੱਡੇ ਦਾ ਸਰ ਸਾਰੇ ਹੀ ਨੇ ਨਾ।
ਕਿਵੇਂ ਦੇਖਦੇ ਹੋ, ਅੱਜ ਡੱਲੇਵਾਲ ਸਾਹਿਬ ਨਾਲ ਮੁਲਾਕਾਤ ਕੀਤੀ ਅੱਜ?
ਉਹਨਾਂ ਕੋ ਉਹਨਾਂ ਦੀ ਹਾਲਤ ਕਾਫੀ ਨਾਜ਼ੁਕ ਆ, ਸਰੀਰਕ ਤੌਰ ਤੇ ਕਾਫੀ ਕਮਜ਼ੋਰ ਹੋ ਗਿਆ। ਸੋ ਜਿਸ ਤਰ੍ਹਾਂ ਦੀਆਂ ਡਾਕਟਰੀ ਰਿਪੋਰਟਾਂ ਵੀ ਦੱਸਦੀਆਂ ਕਿ ਉਹਨਾਂ ਨੂੰ ਜਿਹੜਾ ਹੈਗਾ ਬਹੁਤ ਜਿਹੜਾ ਹੈਗਾ ਉਸ ਹਾਲਤ ਵਿੱਚ ਚਲੇ ਗਏ।
ਇੱਕ ਮਿੰਟ ਇੱਧਰ ਫੜੋ,
ਸਾਨੂੰ ਚਾਹੀਦਾ ਹੈਗਾ ਕਿ ਸੈਂਟਰ ਸਰਕਾਰ ਨੂੰ ਉਹਨਾਂ ਦੇ ਇਹ ਜਿਹੜੀ ਹੈਗੀ ਆ ਗੱਲ ਕਿਸਾਨਾਂ ਦੀ ਸੁਣਨੀ ਚਾਹੀਦੀ ਹੈ। ਜੋ ਉਹਨਾਂ ਨੇ ਮੰਗਾਂ ਕਿਹਾ ਸੀ ਐਮਐਸਪੀ ਗਰੰਟੀ ਕਾਨੂੰਨ ਤੇ ਜਿੰਨੀਆਂ ਹੋਰ ਮੰਗਾਂ ਮੰਨੀਆਂ ਸੀ, ਉਹਨਾਂ ਨੂੰ ਕਾਨੂੰਨ ਬਣਾਉਣ ਤੇ ਲਾਗੂ ਕਰਾਉਣ। ਦੂਸਰਾ ਜਿਹੜਾ ਹੈਗਾ ਕਿ ਕਿਸਾਨ ਦੀ ਸਰਕਾਰ ਨੇ ਕਿਹਾ ਸੀ ਅਸੀਂ ਕਿਸਾਨਾਂ ਦੀ ਆਮਦਨ ਦੁੱਗਣੀ ਕਰਾਂਗੇ, ਜੇ ਦੁੱਗਣੀ ਕਿਸਾਨਾਂ ਦੀ ਹਾਲਤ ਹੋਵੇ ਤਾਂ ਧਰਨੇ ਕਿਉਂ ਲਾਉਣ? ਸੋ ਜਿਹੜਾ ਹੈਗਾ ਜੋ ਕਮੇਟੀ ਬਣਾਈ ਸੁਪਰੀਮ ਕੋਰਟ ਨੇ, ਉਹਦੇ ਵਿੱਚ ਉਹਨਾਂ ਨੇ ਕਿਹਾ, ਦੱਸਿਆ ਕਿ ਪੰਜਾਬ ਦੇ ਕਿਸਾਨਾਂ ਸਿਰ ਤਿਹੱਤਰ ਹਜ਼ਾਰ ਕਰੋੜ ਦਾ ਤੇ ਹਰਿਆਣਾ ਦੇ ਕਿਸਾਨਾਂ ਸਿਰ ਛਿਹੱਤਰ ਹਜ਼ਾਰ ਕਰੋੜ ਦਾ ਕਰਜ਼ਾ ਜਿਹੜਾ ਹੈਗਾ ਉਹ ਚੜ੍ਹ ਗਿਆ। ਸੋ ਉਹ ਕਰਜ਼ਾ ਜਿਹੜਾ ਇਸੇ ਕਰਕੇ ਚੜ੍ਹ ਰਿਹਾ ਕਿ ਕਿਸਾਨਾਂ ਦੀ ਹਾਲਤ ਪਤਲੀ ਹੋ ਰਹੀ ਹੈ। ਸੈਂਟਰ ਸਰਕਾਰ ਨੇ ਕਾਰਪੋਰੇਟਾਂ ਦਾ ਵੀਹ ਲੱਖ ਕਰੋੜ ਰੁਪਈਆ ਜਿਹੜਾ ਹੈਗਾ ਉਹ ਮਾਫ ਕੀਤਾ, ਕਿਸਾਨਾਂ ਸਿਰ ਜਿਹੜਾ ਹੈਗਾ ਬਾਰਾਂ ਤੋਂ ਚੌਦਾਂ ਹਜ਼ਾਰ ਚੌਦਾਂ ਲੱਖ ਕਰੋੜ ਰੁਪਈਆ। ਜੇ ਉਹਨਾਂ ਦੇ ਕਰਜ਼ੇ ਮਾਫ ਕੀਤੇ ਜਾ ਸਕਦੇ, ਕਿਸਾਨਾਂ ਦੇ ਕਰਜ਼ਿਆਂ ਦੇ ਉੱਤੇ ਵੀ ਲੀਕ ਮਾਰਨੀ ਚਾਹੀਦੀ ਹੈ। ਕਿਸਾਨ ਰੀੜ੍ਹ ਦੀ ਹੱਡੀ ਹੈ, ਕਿਸਾਨ ਖੁਸ਼ਹਾਲ ਆ ਤੇ ਦੇਸ਼ ਖੁਸ਼ਹਾਲ ਆ। ਜੇ ਕਿਸਾਨ ਦੀ ਹਾਲਤ ਜਿਹੜੀ ਤਰਸਯੋਗ ਆ ਤੇ ਦੇਸ਼ ਕਿੱਥੋਂ ਅੱਗੇ ਵਧ ਸਕਦਾ? ਸਰਕਾਰ ਨੂੰ ਕਿਸਾਨਾਂ ਦੀ ਗੱਲ ਸੁਣਨੀ ਚਾਹੀਦੀ ਹੈ, ਜਿਹੜੀਆਂ ਵਾਅਦੇ ਕੀਤੇ ਉਹ ਪੂਰੇ ਕਰਨੇ ਚਾਹੀਦੇ ਆ ਤੇ ਆਣ ਕੇ ਆਪ ਆਣ ਕੇ ਜਿਹੜਾ ਹੈਗਾ ਇਸ ਗੱਲ ਦੀ ਪਹਿਲ ਕਰਨੀ ਚਾਹੀਦੀ ਹੈ ਕਿ ਸਰਦਾਰ jagjeet singh dalewal ਉਹਨਾਂ ਦਾ ਜਿਹੜਾ ਹੈਗਾ ਵਿਸ਼ਵਾਸ ਦਵਾ ਕੇ ਉਹਨਾਂ ਦਾ ਜਿਹੜਾ ਮਰਨ ਵਰਤਾ ਇਹ ਖੁਲਵਾਉਣਾ ਚਾਹੀਦਾ।
ਤੁਸੀਂ ਸੀਚੇਵਾਲ ਸਾਹਿਬ ਇੱਕ ਚਿੱਠੀ ਵੀ ਲਿਖੀ ਹੈ ਉਪ ਰਾਸ਼ਟਰਪਤੀ ਨੂੰ, ਉਸ ਵਿੱਚ ਕਿਹੜੇ ਕਿਹੜੀਆਂ ਗੱਲਾਂ ਜ਼ਿਕਰ?
ਹਾਂ, ਉਹਦੇ ਵਿੱਚ ਵੀ ਇਹੀ ਹੈ ਕਿਉਂਕਿ ਅਸੀਂ ਰਾਜ ਸਭਾ ਦੇ ਵਿੱਚ ਪਹਿਲੇ ਦਿਨ ਤੋਂ, ਜਦੋਂ ਤੋਂ ਮਹੀਨਾ ਹੋ ਗਿਆ, ਅਸੀਂ ਮੁੱਦਾ ਚੱਕਦੇ ਆਏ ਹਾਂ। ਹਾਂ, ਸਾਡਾ ਚਾਰ ਵਾਰੀ ਤਿੰਨ ਇੱਕ ਹਫ਼ਤੇ ਦੇ ਵਿੱਚ ਇੱਕ ਵਾਰੀ ਜ਼ੀਰੋ ਆਵਰ ਲੱਗਦਾ ਹੁੰਦਾ, ਸਾਡਾ ਚਾਰ ਵਾਰੀ ਜ਼ੀਰੋ ਆਵਰ ਲੱਗਾ, ਪਰ ਜਿਹੜੇ ਸੰਸਦ ਨਹੀਂ ਚੱਲੀ। ਤੇ ਬੋਲਿਆ ਤਾਂ ਤਾਂ ਹੀ ਜਾਊਗਾ, ਸੰਸਦ ਚੱਲੀ ਜਾਊ। ਤੇ ਫਿਰ ਇਸੇ ਵਾਸਤੇ ਅਸੀਂ ਉਹਨਾਂ ਨੂੰ ਚਿੱਠੀ ਲਿਖੀ ਕਿ ਜਿਹੜਾ ਸਮਾਂ ਸਾਡੇ ਕੋਲ ਇੱਕ ਮੈਂਬਰ ਪਾਰਲੀਮੈਂਟ ਕੋ ਹੁੰਦਾ, ਜ਼ੀਰੋ ਆਵਰ ਹੁੰਦਾ, ਕੁਐਸਚਨ ਆਵਰ ਹੁੰਦਾ, ਨਾ ਜ਼ੀਰੋ ਆਵਰ ਚੱਲਦਾ ਨਾ ਕੁਐਸਚਨ ਓਵਰ, ਕਿ ਇਹਨਾਂ ਦੀ ਕਿਸਾਨਾਂ ਦੀ ਗੱਲ ਸੁਣੀ ਜਾਵੇ। ਇਹ ਸਾਰਾ ਵਿਸਤਾਰ ਅਸੀਂ ਜਿਹੜਾ ਅਹਿਮ ਮੁੱਦੇ ਸੀਗੇ, ਕਿਸਾਨਾਂ ਦਾ ਮੁੱਦਾ ਸੀ, ਬਾਹਰ ਸਾਡੇ ਬੱਚੇ ਜਿਹੜੇ ਹੈਗੇ ਆ ਰਸ਼ੀਆ 'ਚ ਫਸੇ ਹੋਏ, ਸਾਡੇ ਇਹਨਾਂ ਅਰਬ ਮੁਲਕਾਂ 'ਚ ਲੜਕੀਆਂ ਦਾ ਜਿਹੜਾ ਹੈਗਾ ਮੁੱਦਾ ਸੀ, ਬਾਹਰ ਜਿਹੜੇ ਸਟੂਡੈਂਟ ਆ ਉਹਨਾਂ ਦਾ ਮੁੱਦਾ ਸੀ, ਵੱਖਰੇ ਵੱਖਰੇ ਅਸੀਂ ਸਾਰੇ ਵੀ ਇਹ ਇਸ਼ੂ ਸੰਸਦ ਵਿੱਚ ਬੋਲਣ ਵਾਲੇ ਸੀ, ਪਰ ਸੰਸਦ ਨਾ ਚੱਲਣ ਕਰਕੇ ਉਹ ਸਾਰੇ ਦੇ ਸਾਰੇ ਇਸ਼ੂ ਜਿਹੜੇ ਹੈਗੇ ਰਹਿ ਗਏ।
ਪੰਜਾਬ ਦੇ ਵਿੱਚ ਤੁਹਾਡੀ ਸਰਕਾਰ ਵੀ ਆ, ਕਿਸਾਨਾਂ ਨੂੰ ਇਹ ਉਮੀਦ ਆ ਕਿ ਮੁੱਖ ਮੰਤਰੀ ਜਾਣ ਦਿੱਲੀ ਜਾ ਕੇ ਉੱਥੇ ਡੇਰੇ ਲਾਉਣ, ਇਸ ਮਸਲੇ ਨੂੰ ਹੱਲ ਕਰਾਉਣ।
ਅਸੀਂ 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 ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਵੀ ਕਰਾਂਗੇ, ਤੁਹਾਡੇ ਮਾਧਿਅਮ ਰਾਹੀਂ ਵੀ ਕਰਦੇ ਹਾਂ, ਆਪ ਵੀ ਅਸੀਂ ਬੇਨਤੀ ਕਰਾਂਗੇ ਕਿ ਜਿਸ ਤਰ੍ਹਾਂ ਅੱਗੇ ਮੀਟਿੰਗ ਕਰਵਾਈ ਸੀ ਸੈਂਟਰ ਸਰਕਾਰ ਦੇ ਮੰਤਰੀਆਂ ਦੇ ਨਾਲ ਜੋ ਵੀ ਕਮੇਟੀ ਬਣਦੀ ਉਹਨਾਂ ਮੀਟਿੰਗ ਕਰਾ ਕੇ ਮਸਲੇ ਦਾ ਹੱਲ ਕਰਨ।
ਤੁਹਾਡੇ ਉੱਪਰ ਬੜੇ ਸਵਾਲ ਚੱਕੇ ਜਾ ਰਹੇ ਨੇ। ਸੀਚੇਵਾਲ ਸਾਹਿਬ ਕਹਿੰਦੇ ਕਹਿੰਦੇ ਕਿ ਜਿਹੜੇ ਮੁੱਦਿਆਂ ਦੇ ਉੱਪਰ ਸੀਚੇਵਾਲ ਸਾਹਿਬ ਬੋਲਦੇ ਰਹੇ ਨੇ, ਚਾਹੇ ਕਾਲੇ ਪਾਣੀਆਂ ਦਾ ਮੁੱਦਾ ਹੋਵੇ ਜਾਂ ਹੋਰ ਮੁੱਦੇ ਹੋਣ, ਕਹਿੰਦੇ ਉਸ ਦੇ ਉੱਪਰ ਜਿਹੜੇ ਨੇ ਬੋਲ ਨਹੀਂ ਰਹੇ।
ਚਲੋ ਕੋਈ ਨਹੀਂ, ਸਾਰਿਆਂ ਦੇ ਸਵਾਲ। ਤੈਨੂੰ ਤੈਨੂੰ ਕਿੱਦਾਂ ਪਤਾ ਵੀ ਨਹੀਂ ਬੋਲਦਾ? ਤੈਨੂੰ ਕਿੱਦਾਂ ਪਤਾ ਨਹੀਂ ਬੋਲਦੇ?
ਸਰ, ਕਿਉਂਕਿ ਕਹਿ ਰਹੇ ਨੇ ਲਗਾਤਾਰ ਸਵਾਲ, ਲਗਾਤਾਰ ਸਵਾਲ ਹੋ ਰਹੇ ਨੇ ਸਰ।
ਉਹ ਜਾਣ ਕਹਿਣ ਦੇ, ਤੇਰੇ ਕਹਿਣ ਦੇ ਨਾਲ ਥੋੜਾ ਡੱਲੇ। ਚਲ ਹੋ ਜਾਣੇ, ਕੋਈ ਨਹੀਂ, ਸਵਾਲ ਬੰਦੇ ਤੇ ਹੁੰਦੇ ਆ।
ਉਹ ਦੇਖੋ, ਸਵਾਲ ਵੱਡੇ ਤਾਂ ਸਰ ਸਾਰੇ ਹੀ ਨੇ ਨਾ।